ਮਹਾਰਾਜਾ ਗੰਗਾ ਸਿੰਘ ਯੂਨੀਵਰਸਿਟੀ ਨੇ P.hD ਦੀਆਂ ਚਾਰ ਅਸਾਮੀਆਂ ਕੱਢੀਆਂ ਪੰਜਾਬੀ ਦੀਆਂ, ਔਰ ਆਹ ਵੀਡੀਓ ਲਾਹੇਵੰਦ ਰਹੇਗਾ ਜਿਨ੍ਹਾਂ ਨੇ P.hD ਕਰਨੀ ਹੈ ਪੰਜਾਬੀ ਵਿਸ਼ੇ ਦੇ ਅੰਦਰ ਮਹਾਰਾਜਾ ਗੰਗਾ ਸਿੰਘ ਯੂਨੀਵਰਸਿਟੀ ਬੀਕਾਨੇਰ ਰਾਜਸਥਾਨ ਤੋਂ। ਸਾਰੇ ਹੀ ਸਿੱਖਿਆਰਥੀਆਂ ਨੂੰ ਮੋਹ ਭਿੱਜੀ ਸਤਿ ਸ੍ਰੀ ਅਕਾਲ। ਆਓ ਸ਼ੁਰੂ ਕਰੀਏ, ਵਿਸਤਾਰ ਸਹਿਤ ਇਸ ਬਾਰੇ ਜਾਣਦੇ ਹਾਂ। ਜਿਹੜਾ ਇਹ ਫਾਰਮ ਹੈਗਾ ਪੰਜ ਜੁਲਾਈ ਤੋਂ ਸ਼ੁਰੂ ਹੋ ਚੁੱਕਿਆ ਹੈ ਔਰ ਅਠਾਰਾਂ ਜੁਲਾਈ ਤੱਕ, ਲਾਸਟ ਡੇਟ ਅਠਾਰਾਂ ਜੁਲਾਈ ਹੈ ਫਾਰਮ ਭਰਨ ਦੀ, ਔਰ ਤੁਸੀਂ ਫਾਰਮ ਭਰ ਸਕਦੇ ਹੋ। ਔਰ ਉਸ ਤੋਂ ਬਾਅਦ ਪੱਚੀ ਤਰੀਕ ਤੱਕ ਜਿਹੜਾ ਫਾਰਮ ਨਿਕਲੂਗਾ ਉਹਦੇ ਨਾਲ ਜੋ ਵੀ ਆਪਾਂ ਨੂੰ ਐਲੀਜੀਬਿਲਟੀ ਲਈ ਜਿਵੇਂ ਜਾਤੀ ਪ੍ਰਮਾਣ ਪੱਤਰ ਚਾਹੀਦਾ ਹੈ, ਨੈਟ ਵਾਲੀ ਮਾਰਕਸ਼ੀਟ ਚਾਹੀਦਾ ਹੈ, ਚਾਹੀਦੀ ਹੈ, ਉਹ ਸਾਰੀਆਂ ਨਾਲ ਅਟੈਚ ਕਰਕੇ ਤੁਸੀਂ ਪੱਚੀ ਤਰੀਕ ਤੱਕ ਇਸ ਪਤੇ ਦੇ ਉੱਤੇ, ਆ ਪਤਾ ਹੈਗਾ coordinator P.hD admission ਦੋ ਹਜ਼ਾਰ ਪੱਚੀ, office of director research, Maharishi Aarti Bhawan, Maharaja Ganga Singh university, Jaisalmer road, national highway ਪੰਦਰਾਂ, ਬੀਕਾਨੇਰ ਤਿੰਨ ਤਿੰਨ ਚਾਰ ਜ਼ੀਰੋ ਜ਼ੀਰੋ ਚਾਰ, ਰਾਜਸਥਾਨ। ਹੁਣ ਇਸ ਨੂੰ ਜੋ ਤੁਸੀਂ ਹਾਰਡ ਕਾਪੀ ਭੇਜਣੀ ਹੈ, ਤੁਸੀਂ ਖੁਦ ਉੱਥੇ ਜਾ ਕੇ ਹਾਰਡ ਕਾਪੀ ਜਮ੍ਹਾਂ ਕਰਾ ਸਕਦੇ ਹੋ, ਜਾਂ ਫਿਰ ਤੁਸੀਂ ਇਸ ਦਾ ਜਿਹੜੀ ਸਪੀਡ ਪੋਸਟ ਹੈ ਉਹ ਕਰਵਾਣੀ ਹੈ। ਕਿਸੇ ਕੂਰੀਅਰ ਰਾਹੀਂ ਜਾਂ ਕਿਸੇ ਹੋਰ ਰਸਤੇ ਰਾਹੀਂ ਇਹਨੂੰ ਨਹੀਂ ਪਹੁੰਚਾਣਾ, ਜਾਂ ਖੁਦ ਦੇ ਕੇ ਆਓ ਜਾਂ ਫਿਰ ਸਪੀਡ ਪੋਸਟ ਕਰਾਓ, ਇਹ ਜੋ ਹੈ ਰਵੇਗਾ। ਨਾਲ ਜਿਹੜੇ ਲੋੜੀਂਦੇ ਪ੍ਰਮਾਣ ਪੱਤਰ ਜੋ ਤੁਹਾਡੇ ਕੋਲ ਹੈ ਉਹ ਲਗਾ ਦੇਣੇ ਹੈ। ਸੀਟਾਂ ਜਿਹੜੀਆਂ ਆਈਆਂ, ਚਾਰ ਅਸਾਮੀਆਂ ਆਈਆਂ ਪੰਜਾਬੀ ਦੀਆਂ, ਚਾਰ ਵਿਦਿਆਰਥੀ ਨੇ ਉਹ ਆਪਣੇ ਮਹਾਰਾਜਾ ਗੰਗਾ ਸਿੰਘ ਵਿਖੇ ਜੋ ਸ਼ੋਧ ਨਿਗਰਾਨ ਨੇ ਉਹਨਾਂ ਦੇ ਅਧੀਨ P.hD ਕਰਨਗੇ। ਹੁਣ ਇਹਦੀ ਫੀਸ ਦੇ ਉੱਤੇ ਗੱਲ ਕਰ ਲਈਏ, ਤਿੰਨ ਹਜ਼ਾਰ ਰੁਪਏ ਇਸ ਦੀ ਫੀਸ ਹੈਗੀ ਹੈ ਔਰ ਪੰਜ ਸੌ ਰੁਪਏ ਜਿਹੜੀ ਛੂਟ ਹੈ ਉਹ ਉਹਨਾਂ ਵਾਸਤੇ ਹੈ ਜਿਹੜਾ S C, S T, O B C ਦਾ, ਐਮ ਬੀ ਸੀ ਦਾ, ਈ ਡਬਲਯੂ ਐਸ ਦਾ ਵਿਦਿਆਰਥੀ ਹੈ, ਉਹਨਾਂ ਦੇ ਸਿਰਫ ਪੱਚੀ ਸੌ ਲੱਗਣਗੇ, ਜਨਰਲ ਕੈਟਾਗਰੀ ਲਈ ਤਿੰਨ ਹਜ਼ਾਰ ਰੁਪਏ। ਹੁਣ ਇਹਦੇ ਵਿੱਚ ਕੀ ਹੈ, ਯੋਗਤਾ ਕੀ ਮੰਗੀ ਹੈ? ਯੋਗਤਾ ਕੈਂਡੀਡੇਟ ਦੀ ਐਮਏ ਹੋਣੀ ਚਾਹੀਏ, ਭਾਵੇਂ ਐਮਏ ਸਮੈਸਟਰ ਪ੍ਰਣਾਲੀ ਦੇ ਅਧੀਨ ਹੋਈ ਹੈ, ਚਾਹੇ ਸਾਲਾਨਾ ਜਿਹੜਾ ਹੋਇਆ ਕਰਦਾ ਸੀ, ਇਸ ਤੋਂ ਪਹਿਲਾਂ ਚੱਲਿਆ ਕਰਦਾ ਸੀ, ਉਸ ਦੇ ਤਹਿਤ ਹੋਈ ਹੈ। ਪਚਪਨ ਪਰਸੈਂਟ ਨੰਬਰ ਐਮਏ ਦੇ ਅੰਦਰ ਚਾਹੀਦੇ ਹੈਗੇ ਆ। ਔਰ ਅਗਰ ਕਿਸੇ ਨੂੰ ਰਿਜ਼ਰਵੇਸ਼ਨ ਹੈਗਾ S C, S T, O B C, M B C, non creamy layer ਹੋਣਾ ਚਾਹੀਦਾ ਹੈ ਜਾਂ ਈ ਡਬਲਯੂ ਐਸ ਹੈ, ਉਹਨੂੰ ਪੰਜ ਪਰਸੈਂਟ ਦੀ ਛੂਟ ਹੈ, ਪੰਜਾਹ ਪਰਸੈਂਟ ਨਾਲ ਵੀ ਉਹਦਾ ਐਮਏ ਵਿੱਚ ਸਰ ਜਾਵੇਗਾ। ਤੇ ਆਹ ਜਿਹੜਾ ਕੋਰਸ ਹੈ ਇਹ ਹੁਣ ਸ਼ੁਰੂ ਹੋਇਆ ਹੈ ਬਈ, ਐਮਏ ਦੇ ਨਾਲ ਉਹ ਬੀਏ ਦੇ ਨਾਲ ਕਰਦਾ ਹੈ ਚਾਰ ਸਾਲਾਂ ਦਾ, ਤਾਂ ਇਹ ਹਜੇ ਤੱਕ ਕਿਸੇ ਕੋਲ ਨਹੀਂ ਹੋਣਾ। ਉਸ ਤੋਂ ਅੱਗੇ ਗੱਲ ਕਰਦੇ ਹਾਂ, ਲਗਭਗ ਐਮਏ ਪੱਧਰ ਦਾ ਕੋਰਸ ਹੈ ਆਪਣੇ ਕੋਲ ਹੋਣਾ ਚਾਹੀਦਾ ਹੈ। ਪਹਿਲੀ ਯੋਗਤਾ ਇਹ ਹੈ ਐਮਏ ਦੀ ਡਿਗਰੀ। ਔਰ ਦੂਜੀ ਜਿਹੜੀ ਗੱਲ ਹੈ, ਅਗਰ ਕਿਸੇ ਨੇ ਐਮਫਿਲ ਕੀਤੀ ਦੀ ਹੈ ਤਾਂ ਐਮਫਿਲ ਦੇ ਅੰਦਰ ਵੀ ਪਚਪਨ ਪਰਸੈਂਟ ਜਨਰਲ ਲਈ, ਬਾਕੀ ਸਾਰੀ ਕੈਟਾਗਰੀ ਲਈ ਪੰਜ ਪਰਸੈਂਟ ਦੀ ਛੂਟ ਰਹੇਗੀ।
ਔਰ ਉਸ ਦੇ ਨਾਲ ਨਾਲ ਨੈਟ ਵੀ ਹੋਣੀ ਚਾਹੀਦੀ ਹੈ, ਨੈਟ ਕੁਆਲੀਫਾਈ ਹੋਣਾ ਚਾਹੀਦਾ ਹੈ, ਇਹ ਜ਼ਰੂਰੀ ਹੈ। ਹੁਣ ਉਸ ਤੋਂ ਬਾਅਦ ਕਰੀਏ ਕਿ ਜਿਹੜੀ P H D ਦਾ ਮੋਡ ਰਹੇਗਾ, ਇੱਕ ਰੈਗੂਲਰ ਮੋਡ ਤੇ ਰਹੇਗੀ, ਰੋਜ਼ ਕਲਾਸਾਂ ਲਾਣੀਆਂ ਹੈਗੀਆਂ, ਕੋਰਸ ਵਰਕ ਵਗੈਰਾ ਹੋਵੇਗਾ, ਉਹ ਹੋਣਾ ਹੀ ਹੋਣਾ ਹੈਗਾ। ਉਸ ਦੇ ਨਾਲ ਨਾਲ ਇੱਕ ਸੁਵਿਧਾ ਜਿਹੜੀ ਜੋਬ ਕਰਦੇ ਆ ਵਿਦਿਆਰਥੀ, ਜੋਬ ਦੇ ਨਾਲ ਨਾਲ ਕਰਨਾ ਚਾਹੁੰਦੇ ਆ, ਉਹਨਾਂ ਲਈ P H D through part time mode, ਉਹਨਾਂ ਵਾਸਤੇ ਪਾਰਟ ਟਾਈਮ ਮੋਡ ਹੈ, ਉਹਨਾਂ ਵਾਸਤੇ ਅਵੇਲੇਬਲ ਰਹੇਗਾ। ਉਹ ਪਾਰਟ ਟਾਈਮ ਮੋਡ ਉੱਤੇ ਆ ਕੇ ਕਰ ਸਕਦੇ ਆ, ਪਰੰਤੂ ਜਿਸ ਵੀ ਵਿਭਾਗ ਦੇ ਅੰਦਰ ਉਹ ਲੱਗਿਆ, ਰਾਜਸਥਾਨ ਦਾ ਕੋਈ ਅਧਿਆਪਕ ਅਗਰ ਕਰਨਾ ਚਾਹੁੰਦਾ ਹੈ ਤਾਂ ਉਹ ਆਪਣੇ ਜਿਹੜਾ ਸਿੱਖਿਆ ਸਿੱਖਿਆ ਵਿਭਾਗ ਹੈ ਉਸ ਤੋਂ ਐਨ ਓ ਸੀ ਲੈਣੀ ਪਵੇਗੀ ਔਰ ਫਿਰ ਉਸ ਤੋਂ ਬਾਅਦ ਉਹਦੀ ਪਾਰਟ ਟਾਈਮ ਹੋ ਜਾਏਗੀ, ਨਾਲ ਜੋਬ ਦੇ ਨਾਲ ਨਾਲ ਇਹ P H D ਹੋ ਜਾਵੇਗੀ। ਹੁਣ ਉਹਨਾਂ ਨੇ ਕੀ ਕੀਤਾ ਹੈ, ਜਿਹੜਾ ਐਡਮਿਸ਼ਨ ਲੈਣੇ ਹੈ ਇਸ ਦੇ ਅੰਦਰ, ਉਹਦੇ ਲਈ ਤਿੰਨ ਕੈਟਾਗਰੀਆਂ ਬਣਾਈਆਂ ਹੈਗੀਆਂ। ਪਹਿਲੀ ਤਾਂ ਜਿਸ ਦੀ J R F ਹੈਗੀ ਹੈ ਉਹ ਬੰਦਾ, ਪਹਿਲੀ ਕੈਟਾਗਰੀ ਹੈ, ਸਿੱਧਾ J R F ਹੈ, ਭਲਾ ਉਹਨੇ U G C J R F ਕੀਤੀ ਦੀ ਹੈ, I C M R J R F, C S I R, ਆਪਣੇ U G C J R F ਹੋਏਗੀ ਲਗਭਗ ਵਿਦਿਆਰਥੀਆਂ ਕੋਲ ਜਿਹੜੇ ਰਾਜਸਥਾਨ ਦੇ ਵਾਸੀ ਨੇ। ਤਾਂ ਉਹ ਅਗਰ J R F ਹੈ ਤਾਂ ਉਹ ਡਾਇਰੈਕਟ ਇੰਟਰਵਿਊ ਲਈ ਜਾਣਗੇ। ਜਾਣਾ ਇਸ ਵਾਰ ਕੋਈ ਪੇਪਰ ਵਗੈਰਾ ਨਹੀਂ ਹੈ, ਸਾਰਿਆਂ ਨੇ ਹੀ ਡਾਇਰੈਕਟ ਜਾਣਾ ਹੈ, ਪਰੰਤੂ ਉਹਨਾਂ ਨੂੰ ਵਰੀਅਤਾ ਦਿੱਤੀ ਜਾਵੇਗੀ, ਪਹਿਲ ਉਹਨਾਂ ਦੀ ਹੈ। ਦੂਜੇ ਨੰਬਰ ਤੇ ਜਿਹੜੇ ਵਿਦਿਆਰਥੀਆਂ ਨੇ ਨੈਟ ਕੀਤਾ ਦਾ ਹੈਗਾ ਉਹ ਵਿਦਿਆਰਥੀ ਵੀ ਫਾਰਮ ਭਰ ਸਕਦੇ ਹੈ, ਉਹਨਾਂ ਦੀ ਮੈਰਿਟ ਬਣੇਗੀ, ਨੈਟ ਦੇ ਨੰਬਰਾਂ ਦੇ ਆਧਾਰ ਤੇ ਮੈਰਿਟ ਬਣੇਗੀ। ਦੂਜੇ ਉਹ ਵਿਦਿਆਰਥੀ ਜਿਨ੍ਹਾਂ ਨੇ P H D P H D admission based NET exam ਦਿੱਤਾ ਹੈ, ਕਹਿਣ ਦਾ ਭਾਵ ਕਿ ਕਈਆਂ ਦੇ ਇਸ ਵਾਰ ਜਦੋਂ ਨੈਟ ਦਾ ਐਗਜ਼ਾਮ ਹੋਇਆ ਸੀਗਾ ਤਾਂ ਕੁਆਲੀਫਾਈ ਕੀਤਾ ਸੀ, ਕਈਆਂ ਦੇ ਤਾਂ ਲਿਖਿਆ ਸੀ ਕੁਆਲੀਫਾਈ ਫॉर ਓਨਲੀ P H D, ਤਾਂ ਇਹ ਤੀਜਾ ਉਸ ਲਈ ਹੈ ਜਿਨ੍ਹਾਂ ਦੇ ਨੈਟ ਕੁਆਲੀਫਾਈ ਨਹੀਂ ਸੀ, ਉਹ P H D qualify ਸੀਗੇ, ਉਹਨਾਂ ਦੇ ਲਿਖਿਆ ਹੋਇਆ qualified only for only for P H D, ਉਹ ਵਿਦਿਆਰਥੀ ਵੀ ਜਿਹੜੇ ਆ ਫਾਰਮ ਭਰ ਸਕਦੇ ਹੈਗੇ ਆ। ਇਹਨਾਂ ਦੇ ਵਿੱਚ ਕੀ ਰਹੇਗਾ ਕਿ ਜਿਹੜਾ ਤਾਂ ਫੈਲੋਸ਼ਿਪ ਵਾਲਾ ਵਿਦਿਆਰਥੀ ਹੈ, J R F ਵਾਲਾ ਵਿਦਿਆਰਥੀ ਹੈ, ਉਹ ਸਿੱਧਾ ਜਾਵੇਗਾ, ਉਹਨੂੰ ਵਰੀਅਤਾ ਹੈਗੀ ਹੈ ਔਰ ਤੀਹ ਨੰਬਰ ਇੰਟਰਵਿਊ ਦੇ ਹੋਣਗੇ, ਬਾਕੀ ਉਸ ਦਾ ਉਹ ਸਿੱਧਾ ਚਲਾ ਜਾਏਗਾ, ਕੋਈ ਦਿੱਕਤ ਨਹੀਂ। ਦੂਜੇ ਨੰਬਰ ਤੇ ਹੁਣ ਕੀ ਹੈ, ਜਿਹੜਾ ਦੋ ਨੰਬਰ ਦੀ ਕੈਟਾਗਰੀ ਹੈ, ਤਿੰਨ ਨੰਬਰ ਦੀ ਕੈਟਾਗਰੀ ਜਿਹੜੀ ਮੈਂ ਉੱਤੇ ਤੁਹਾਨੂੰ ਦੱਸੀ ਹੈ, ਕੁਆਲੀਫਾਈ ਫॉर P H D ਵਾਲੇ ਔਰ ਨੈਟ ਕੁਆਲੀਫਾਈ ਜਿਨ੍ਹਾਂ ਨੇ ਕੀਤੀ ਹੈ ਉਹਨਾਂ ਵਾਸਤੇ, ਉਹਨਾਂ ਵਾਸਤੇ ਕੀ ਰਹੇਗਾ, ਸੱਤਰ ਪਰਸੈਂਟ ਵੇਟੇਜ ਰਹੇਗੀ ਨੈਟ ਦੀ। ਨੈਟ ਦੇ ਵਿੱਚ ਜੋ ਤੁਸੀਂ ਨੰਬਰ ਲਿੱਤੇ ਹੈਗੇ ਆ ਉਹਨਾਂ ਦੀ ਸੱਤਰ ਪਰਸੈਂਟ ਵੇਟੇਜ ਰਹੇਗੀ। ਹੁਣ ਉਹ ਜਿਹੜੀ ਜਿਹਦੇ ਨੈਟ ਜ਼ਿਆਦਾ ਨੰਬਰ ਹੈ ਉਹਨੂੰ ਇੰਟਰਵਿਊ ਦੀ ਇੰਟਰਵਿਊ 'ਚ ਬੁਲਾਉਣ ਦੀ ਸੰਭਾਵਨਾ ਵੱਧ ਹੋਵੇਗੀ, ਔਰ ਜਿਨ੍ਹਾਂ ਦੇ ਨੈਟ 'ਚ ਨੰਬਰ ਘੱਟ ਹੈਗੇ ਆ, ਯਾਨੀ ਉਸ ਹਿਸਾਬ ਨਾਲ ਉਹਨਾਂ ਦੀ ਇੱਕ ਮੈਰਿਟ ਬਣੇਗੀ, ਇੱਕ ਕੱਟ ਆਫ ਬਣੇਗਾ, ਉਤਲੇ ਜਿਹੜੇ ਬੰਦੇ ਹੋਣਗੇ ਉਹਨਾਂ ਨੂੰ ਇੰਟਰਵਿਊ ਲਈ ਸੱਦਿਆ ਜਾਵੇਗਾ। ਹੁਣ ਇਹਨਾਂ ਨੂੰ ਤਾਂ ਸੱਦਿਆ ਹੀ ਜਾਵੇਗਾ, ਨੈਟ J R F ਨੂੰ ਤਾਂ ਸੱਦਿਆ ਹੀ ਜਾਵੇਗਾ ਜਾਵੇਗਾ ਇਹਨਾਂ ਨਾਲ ਇਹਨਾਂ ਵਿੱਚੋਂ ਸੱਤਰ ਪਰਸੈਂਟ ਵੇਟੇਜ ਹੈ ਜਿਹੜੀ ਉਹ ਨੈਟ ਦੀ ਔਰ ਤੀਹ ਪਰਸੈਂਟ ਵੇਟੇਜ ਹੈ ਇੰਟਰਵਿਊ ਦੀ ਰਹੇਗੀ। ਔਰ ਇਹਨਾਂ ਲਈ ਵੀ ਕੀ ਹੈ, ਕਿ ਤੀਹ ਪਰਸੈਂਟ ਨੰਬਰ ਇੰਟਰਵਿਊ ਲਈ ਹੈਗੇ ਹੈ। ਤਾਂ ਇਸ ਤਰੀਕੇ ਨਾਲ ਜੋ ਹੈ ਇੰਟਰਵਿਊ ਹੈ ਉਹ ਕਾਫੀ ਮਹੱਤਵਪੂਰਨ ਰਹੇਗਾ ਇਸ ਵਾਰ। ਤਾਂ ਤੁਸੀਂ ਫਾਰਮ ਭਰੋ, ਵੱਧ ਤੋਂ ਵੱਧ ਫਾਰਮ ਦਿਓ, ਫਿਰ ਉਸ ਤੋਂ ਬਾਅਦ ਤੁਹਾਡੇ ਕੋਲ ਇੰਟਰਵਿਊ ਕਾਲ ਆ ਜਾਵੇਗਾ ਔਰ ਇੰਟਰਵਿਊ ਦੀ ਜਦੋਂ ਤਾਰੀਖ ਆਵੇਗੀ ਉਹਦਾ ਵੀ ਮੈਂ ਵੱਖਰਾ ਇੱਕ ਵੀਡੀਓ ਹੈ ਉਹ ਬਣਾ ਦੇਵਾਂਗਾ, ਤਾਂ ਕਿ ਕਿਸੇ ਪ੍ਰਕਾਰ ਦੀ ਦਿੱਕਤ ਨਾ ਆਵੇ ਕਿਸੇ ਨੂੰ ਵੀ। ਹੁਣ ਅੱਗੇ ਕੋਰਸ ਵਰਕ ਦੀ ਗੱਲ ਕੀਤੀ ਹੈ, ਇਹ ਗਾਂਹ ਦੀ ਗੱਲ ਹੈ, ਗਾਂਹ ਦੀ ਗੱਲ ਹੈ। ਜਦੋਂ ਤੁਹਾਡਾ ਐਡਮਿਸ਼ਨ ਹੋ ਜਾਏਗਾ, ਐਡਮਿਸ਼ਨ ਹੋਣ ਤੋਂ ਬਾਅਦ ਤੁਸੀਂ ਕੋਰਸ ਵਰਕ ਕਰਨਾ ਹੈ। ਕੋਰਸ ਵਰਕ 'ਚ ਇਹਨਾਂ ਨੇ ਕਿਹਾ ਪਚੱਤਰ ਪਰਸੈਂਟ ਜਿਹੜੀ ਅਟੈਂਡੈਂਸ ਹੈ ਉਹ ਪੂਰੀ ਹੋਣੀ ਚਾਹੀਦੀ ਹੈ, ਉਸ ਬਾਰੇ ਦਿੱਤੀਆਂ ਹੋਈਆਂ। ਗਾਂਹ ਜਿਹੜੇ ਐਡਮਿਸ਼ਨ ਲੈਣਗੇ ਉਸ ਤੋਂ ਸੰਬੰਧਿਤ ਹੈ, ਉਹ ਉੱਥੇ ਜਾਣਗੇ ਗਾਈਡ ਕੋਲ, ਸਾਰਾ ਕੁਝ ਨੂੰ ਪਤਾ ਲੱਗ ਹੀ ਜਾਏਗਾ। ਔਰ ਦੂਜੀ ਗੱਲ, P H D ਦਾ ਪ੍ਰੋਗਰਾਮ ਬਈ ਕਿਸ ਤਰੀਕੇ ਦਾ ਹੋਵੇਗਾ ਉਸ ਬਾਰੇ ਦੱਸਿਆ ਹੋਇਆ। ਮਿਨੀਮਮ ਤਿੰਨ ਸਾਲ, ਛੇ ਮਹੀਨੇ ਦਾ ਕੋਰਸ ਵਰਕ ਹੋ ਗਿਆ, ਸਾਢੇ ਤਿੰਨ ਸਾਲ, ਔਰ ਦੋ ਸਾਲ ਦੀ ਹੋਰ ਇੱਕ ਉਹਨਾਂ ਨੂੰ ਛੂਟ ਮਿਲ ਜੂਗੀ ਬਈ ਅਗਰ ਸਾਢੇ ਤਿੰਨ ਸਾਲਾਂ 'ਚ ਚਾਰ ਸਾਲਾਂ 'ਚ ਕੰਪਲੀਟ ਨਹੀਂ ਹੁੰਦੀ, ਦੋ ਸਾਲ ਦੀ ਉਹ ਛੂਟ ਦੇ ਦੇਣਗੇ, ਛੇ ਸਾਲਾਂ ਤੱਕ ਤੁਸੀਂ ਕੰਪਲੀਟ ਕਰ ਸਕਦੇ ਹੋ। ਉਸ ਤੋਂ ਬਾਅਦ ਜਿਹੜੇ ਸਪੈਸ਼ਲ ਬੰਦੇ ਹੈ P H D ਵਾਲਾ, ਯਾਨੀ ਕਿ ਜਿਨ੍ਹਾਂ ਕੋਲ ਡਿਸੇਬਿਲਿਟੀ ਹੈ, ਵਿਕਲਾਂਗ ਵਗੈਰਾ ਹੈਗੇ ਹੈ, ਹੋਰ ਕਿਸੇ ਕੈਟੇਗਰੀ ਦਾ ਕੋਈ ਵਿਦਿਆਰਥੀ ਹੈ, ਤਾਂ ਉਹਨਾਂ ਨੂੰ ਹੋਰ ਦੋ ਸਾਲਾਂ ਦੀ ਛੂਟ ਮਿਲ ਜਾਵੇਗੀ, ਅੱਠ ਸਾਲਾਂ ਤੱਕ ਕੰਮ ਚਲਾ ਜਾਊਗਾ। ਪਰ ਆਪਾਂ ਇੰਨਾ ਲੰਬਾ ਨਹੀਂ, ਆਪਾਂ ਤਾਂ ਚਾਰ ਸਾਲ ਦੇ ਅੰਦਰ ਕੋਸ਼ਿਸ਼ ਰਹੇਗੀ ਕਿ ਚਾਰ ਪੰਜ ਸਾਲਾਂ ਦੇ ਵਿੱਚ ਆਪਾਂ ਆਪਣੀ P H D ਹੈ ਉਹ ਕਰ ਲਈਏ। ਇਹ ਇਹ ਅਗਲੀ ਅਗਲਾ ਪੜਾਅ ਹੈ ਜਿਹੜਾ ਕਿ ਆਪਾਂ ਨੂੰ ਸਮ ਅੱਗੇ ਜਦੋਂ ਆਪਣਾ ਐਡਮਿਸ਼ਨ ਹੋ ਜਾਏਗਾ ਉਸ ਤੋਂ ਬਾਅਦ ਪਤਾ ਲੱਗ ਜਾਏਗਾ। ਹੁਣ ਇਹ ਕੀ ਹੈ? ਸ਼ਪਥ ਪੱਤਰ ਹੈ। ਜਿਹੜਾ ਵਿਦਿਆਰਥੀ ਹੈ, ਜਿਹੜਾ ਨਾਨ ਕ੍ਰੀਮੀਲੇਅਰ ਦਾ ਵਿਦਿਆਰਥੀ ਹੈ, ਅੰਨਿਆ ਪਿਛੜਾ ਵਰਗ ਦਾ ਹੈ, ਵਿਸ਼ੇਸ਼ ਪਿਛੜਾ ਵਰਗ ਦਾ ਹੈ, ਜਿੰਦਾ ਪ੍ਰਮਾਣ ਪੱਤਰ ਇੱਕ ਸਾਲ ਤੋਂ ਪੁਰਾਣਾ ਹੈ ਪਰੰਤੂ ਤਿੰਨ ਸਾਲ ਤੋਂ ਪੁਰਾਣਾ ਨਹੀਂ ਹੈ, ਤਾਂ ਉਹ ਜਿਹੜੇ ਵਿਦਿਆਰਥੀ ਹੈ ਜਿਨ੍ਹਾਂ ਕੋਲ ਪੁਰਾਣਾ ਹੈ ਉਹ ਨਾਲ ਕੀ ਕਰਨਗੇ ਕਿ ਆ ਲਗਾਣਗੇ। ਵਰਨਾ ਮੇਰਾ ਤਾਂ ਮੰਨਣਾ ਹੈ ਕਿ ਨਵਾਂ ਹੀ ਪ੍ਰਮਾਣ ਪੱਤਰ ਹੈ ਜੋ ਤੁਸੀਂ ਲਗਾ ਲਿਓ। ਅਗਰ ਇੱਕ ਸਾਲ ਤੋਂ ਪੁਰਾਣਾ ਪ੍ਰਮਾਣ ਪੱਤਰ ਹੈ ਤਾਂ ਤੁਹਾਨੂੰ ਇਹ ਜਿਹੜਾ ਨਾਨ ਸ਼ਪਥ ਪੱਤਰ ਹੈ ਉਹ ਲੱਗ ਜਾਵੇਗਾ, ਪਰੰਤੂ ਤਿੰਨ ਸਾਲ ਤੋਂ ਵੱਧ ਪੁਰਾਣਾ ਹੈ ਤਾਂ ਬਿਲਕੁਲ ਵੀ ਨਹੀਂ ਚੱਲੇਗਾ, ਬਿਲਕੁਲ ਵੀ ਨਹੀਂ ਚੱਲੇਗਾ, ਕੈਟੇਗਰੀ ਤੋਂ ਬਾਹਰ ਹੋ ਜਾਓਗੇ ਤੁਸੀਂ। ਮੇਰੀ ਰਾਏ ਹੈ ਨਵਾਂ ਪ੍ਰਮਾਣ ਪੱਤਰ ਹੀ ਬਣਾ ਕੇ ਲਾਇਆ ਜਾਵੇ ਜੇ ਸਾਲ ਤੋਂ ਵੱਧ ਪੁਰਾਣਾ ਹੈ ਤਾਂ। ਉਹਨੇ ਆਰਥਿਕ ਕਮਜ਼ੋਰ ਵਾਸਤੇ ਇਨਕਮ ਸਰਟੀਫਿਕੇਟ ਹੈਗਾ E W S ਲਈ, ਆ E W S ਲਈ ਹੈ, ਲਈ ਹੈਗਾ। ਇਹ ਜੋ ਮੁੱਖ ਮੁੱਖ ਗੱਲਾਂ ਸੀ ਉਹ ਇਸ ਵਾਰ ਹੈਗੀਆਂ ਨੇ। ਤਾਂ ਵੱਧ ਤੋਂ ਵੱਧ ਵਿਦਿਆਰਥੀ ਹੈ ਜੋ ਇਸ ਵਿੱਚ ਫਾਰਮ ਭਰਨ, ਚੰਗਾ ਮੌਕਾ ਹੈ P H D ਕਰਨ ਦਾ। ਧੰਨਵਾਦ।